ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ 24 ਬ੍ਰੈਸਟ ਦੀਆਂ ਕਾਟਾਂ ਦੱਸਾਂਗੇ, ਤੀਰਾ ਕਿੰਨਾ ਰੱਖਣਾ ਜੀ, ਮੋਢਾ ਕਿੰਨਾ ਰੱਖਣਾ, ਪਲੇਟਾਂ ਕਿੰਨੇ ਤੇ ਪਾਉਣੀਆਂ ਨੇ। ਠੀਕ ਆ ਜੀ। ਦੇਖੋ ਜੀ, ਆਪਾਂ ਨੇ ਤੀਰਾ ਰੱਖਣਾ 7, ਠੀਕ ਆ ਜੀ। ਮੋਢਾ ਰੱਖਣਾ ਆਪਾਂ ਨੇ 7.5। ਆਪ ਉਰੋਂ ਆਪਾਂ ਨੇ ਕਾਟ ਪਾਉਣੀ ਹੈਗੀ 1.5 ਤੇ, ਠੀਕ ਆ ਜੀ। ਉਰੋਂ ਆਪਾਂ ਨੇ ਪਾਉਣੀ ਆ 1.75, 2.5 ਤੇ, ਜਿਹੜੀ ਇਹ ਕਾਟ ਹੈਗੀ। ਜੇ ਆਪਾਂ ਉਰੋਂ ਘੱਟ ਇੱਕ ਤੇ ਪਾ ਦਾਂਗੇ ਜੀ, ਆਪਣੀ ਫਿਟਿੰਗ ਉਰੋਂ ਟਾਈਟ ਹੋ ਜੂਗੀ, ਉਹ ਕਸਟਮਰ ਦੇ ਠੀਕ ਨਹੀਂ ਆਉਣਾ ਜੀ। ਠੀਕ ਆ ਜੀ। ਪਲੇਟ ਪਾਉਣੀ ਆ ਆਪਾਂ ਨੇ ਲੰਬੀ 12.5 ਤੇ ਇੱਦਾਂ। ਇਹ ਪਲੇਟ ਪਾਉਣੀ ਆ ਆਪਾਂ ਨੇ 2.5 ਤੇ। ਦੇਖੋ ਜੀ, ਇਸ ਹਿਸਾਬ ਨਾਲ ਕਰੋਗੇ ਤਾਂ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਮੈਂ ਇਸੇ ਤਰ੍ਹਾਂ ਫਿਟਿੰਗ ਕਰਦੀ ਆ। ਇਹ ਪਲੇਟ ਪਾਉਣੀ ਆ ਆਪਾਂ ਨੇ 2 ਤੇ, ਠੀਕ ਆ ਜੀ। ਉਰੋਂ ਆਪਾਂ ਨੇ ਰੱਖਣਾਗਾ 12। ਮੇਰੀ ਭੈਣ ਦਾ ਮੈਸੇਜ ਆਇਆ ਸੀਗਾ, ਕਹਿੰਦੇ ਦੀਦੀ ਸਾਨੂੰ 24 ਬ੍ਰੈਸਟ ਵਾਲਿਆਂ ਦੀ ਕਾਟਾਂ ਦੱਸੋ। ਆਪਾਂ ਥੋੜ੍ਹੇ ਜਿਹੇ ਬਿਮਾਰ ਚੱਲ ਰਹੇ ਸੀ, ਉਹਦੇ ਕਰਕੇ ਵੀਡੀਓ ਨਹੀਂ ਪਈ, ਕਾਫੀ ਦਿਨ ਹੋ ਗਏ। ਮੈਂ ਸੋਚਿਆ ਹੁਣ ਵੀਡੀਓ ਪਾ ਦਿੰਦੇ ਆ। ਇਹ ਕਿਸੇ ਘੱਟ ਫਿਟਿੰਗ ਵਾਲਿਆਂ ਦਾ ਸੂਟ ਹੈਗਾ, ਠੀਕ ਆ ਜੀ। ਉਰੋਂ ਆਪਾਂ ਨੇ 2-2.5 ਇੰਚ ਵੱਧ ਰੱਖਣਾ ਹੁੰਦਾਗਾ, ਪਰ ਆਪਣੇ ਲਵੇ ਮਾਰਜਨ ਇੰਨਾ ਹੈ ਨਹੀਂ ਕਿਉਂਕਿ ਹੋਰ ਫਿਟਿੰਗ ਵਾਲਿਆਂ ਦਾ ਨਾਪ ਹੈਗਾ। ਉਰੋਂ ਆਪਾਂ ਨੇ ਅੱਧਾ ਇੰਚ ਪੌਣਾ ਇੰਚ ਵੱਧ ਰੱਖਣਾਗਾ, ਠੀਕ ਆ ਜੀ। ਸਾਈਡ ਸਿਲਾਈ ਰੱਖਣੀ ਆਪਾਂ ਨੇ 16 ਤੇ, ਠੀਕ ਆ ਜੀ। ਉਰੋਂ 16 ਦਾ ਅੱਧ ਹੋ ਗਿਆ ਆਪਣਾ 8, ਉਰੋਂ 8 ਤੇ ਰੱਖ ਲਿਆ। ਇਹ ਪਲੇਟ ਆਪਾਂ ਨੇ ਇੱਦਾਂ ਪਾਉਣੀ ਆ ਜੀ। ਜਿਹੜੀ ਆਪਾਂ ਨੇ ਕਾਂਵਰ ਦਾ ਨਾਪ ਲੈਣਾ ਜੀ, ਉਹ ਨਾਪ ਆਪਾਂ ਨੇ ਆਹ ਚੀਜ਼ ਤੋਂ ਇੱਦਾਂ ਨਾਪਣਾ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ ਜੇ ਆਪਾਂ ਆਹ ਚੀਜ਼ ਤੋਂ ਉਰੋਂ ਨਿਸ਼ਾਨੀ ਲਾਵਾਂਗੇ, ਠੀਕ ਆ ਜੀ। ਜਿੰਨੀ ਆਪਣੀ ਕਮਰ ਹੋਊਗੀ ਉਹਦੇ ਨਾਲ ਆਪਾਂ ਅੱਧਾ ਪੌਣਾ ਇੰਚ ਵੱਧ ਰੱਖਾਂਗੇ, ਕਿਉਂਕਿ ਆਪਣਾ ਆਹ ਪਲੇਟ 'ਚ ਆ ਜਾਊਗਾ, ਕੱਪੜਾ ਘੱਟ ਜਾਂਦਾ, ਉਹਦੇ ਨਾਲ ਫਿਟਿੰਗ ਘੱਟ ਜੂਗੀ, ਠੀਕ ਆ ਜੀ। ਆਹ ਉਰੋਂ ਜਿੰਨੀ ਹਿੱਪ ਹੋਊਗੀ ਆਪਣੀ ਓਨਾ ਹੀ ਰੱਖਣਾਗਾ। ਇਹ ਆਪਣਾ 24 ਬ੍ਰੈਸਟ ਵਾਲੇ ਦੀਆਂ ਕਾਟਾਂ ਨੇ। ਮੇਰੀ ਭੈਣ ਦਾ ਮੈਸੇਜ ਆਇਆ ਸੀਗਾ, ਉਹ ਕਹਿੰਦੇ ਸੀਗੇ ਵੀ ਦੀਦੀ ਸਾਨੂੰ 24 ਬ੍ਰੈਸਟ ਵਾਲਿਆਂ ਦੀਆਂ ਕਾਟਾਂ ਦੱਸ ਦਿਓ। ਮੈਂ ਸੋਚਿਆ ਵੀ ਅੱਜ ਆਪਾਂ ਵੀਡੀਓ ਬਣਾ ਲੈਂਦੇ ਹਾਂ, ਅੱਜ ਆਪਣੇ ਲਵੇ ਟਾਈਮ ਸੀਗਾ। ਇਹ ਕਾਟ ਤੁਸੀਂ ਨੇ ਹਰ ਇੱਕ ਦੇ ਪਾਉਣੀ ਆ, ਮੈਂ ਦੱਸਾਂ ਚਾਹੇ ਨਾ ਦੱਸਾਂ, ਠੀਕ ਆ ਜੀ। ਜਿਹੜਾ ਆਹ ਚੀਜ਼ ਤੋਂ ਹੁੰਦਾ ਉਰੋਂ ਵੀ ਆਪਾਂ ਨੇ ਘਟਾ ਕੇ ਰੱਖਣਾ। ਜਿਵੇਂ ਉਰੋਂ ਆਪਾਂ ਨੇ 7 ਰੱਖ ਲਿਆ, ਉਰੋਂ ਆਪਾਂ ਨੇ 6.5 ਰੱਖਣਾ, ਠੀਕ ਆ ਜੀ। ਉਰੋਂ ਆਪਾਂ ਨੇ ਹਰ ਇੱਕ ਫਿਟਿੰਗ ਵਿੱਚ ਘਟਾਉਣਾ ਹੀ ਹੁੰਦਾ ਅੱਧਾ ਇੰਚ, ਠੀਕ ਆ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।